ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੈਨਲ ਤੇ ਆਪਾਂ ਅੱਜ ਗੱਲ ਕਰਨੀ ਹੈ ਜਿਹੜੀ ਇਹ ਬੁੱਢਾਪਾ ਪੈਨਸ਼ਨ ਤੇ ਵੀ 1500 ਆ ਜਾਂ 2500, ਕਿਉਂਕਿ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਜਿਹਦੇ ਵਿੱਚ ਕਹਿ ਰਹੇ ਆ ਵੀ ਜੁਲਾਈ ਮਹੀਨੇ 2500 ਹੋ ਜਾਊਗੀ। ਤੇ ਅੱਜ ਉਸੇ ਤੇ ਆਪਾਂ ਚਰਚਾ ਕਰਾਂਗੇ। ਤੇ ਆਪਾਂ ਨਾਲ ਇਹ ਵੀ ਦੱਸ ਦਿੰਨੇ ਆ ਵੀ ਜਿਹੜੇ ਬਜ਼ੁਰਗ ਨਾ, ਕਈਆਂ ਦੇ ਆਧਾਰ ਕਾਰਡ ਨੂੰ ਅਪਡੇਟ ਨੂੰ ਲੈ ਕੇ ਬੜੀ ਪ੍ਰੋਬਲਮ ਆ ਰਹੀ ਹੈ। ਬੈਂਕਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਆਉਂਦੀ ਹੈ, ਉਹ ਲੈਣ 'ਚ ਜਾਣੀ ਕਿ ਮੁਸ਼ਕਲ ਆਉਂਦੀ ਹੈ, ਕਿਉਂਕਿ ਕਈਆਂ ਦੇ ਆਧਾਰ ਕਾਰਡ ਅਪਡੇਟ ਨਹੀਂ ਹੋਏ। ਸਰਕਾਰ ਨੇ ਵਾਰ-ਵਾਰ ਕਿਹਾ ਵੀ ਆਪਣੇ ਜਿਹੜੇ ਪੁਰਾਣੇ ਆਧਾਰ ਕਾਰਡ ਆ, ਉਹ ਅਪਡੇਟ ਕਰਾ ਲਓ। ਬਜ਼ੁਰਗਾਂ ਦੇ ਪ੍ਰੋਬਲਮ ਇਹ ਆ ਰਹੀ ਹੈ, ਕਈ ਵਾਰ ਤੁਹਾਡਾ ਸੰਨ ਜਿਹੜਾ ਹੁੰਦਾ, ਜਿਵੇਂ 1950, 1945, ਉਹ ਪਿਛਲੇ ਸੰਨ ਹੀ ਲਿਖੇ ਹੋਏ ਆ ਆਧਾਰ ਕਾਰਡ ਦੇ ਉੱਤੇ, ਪੂਰੀ ਡੇਟ ਆਫ ਬਰਥ ਨਹੀਂ ਹੈਗੀ, ਨਾ ਤਰੀਕ ਆ ਰਹੀ ਹੈ ਤੇ ਨਾ ਮਹੀਨਾ। ਉਹਦੇ ਨਾਲ ਫਿਰ ਜਿਹੜੀ ਇਹ ਆਧਾਰ ਕਾਰਡ ਤੁਹਾਡਾ ਅਪਡੇਟ ਦੇ ਵਿੱਚ ਜਿਹੜੀ ਪ੍ਰੋਬਲਮ ਆ ਰਹੀ ਹੈ, ਜਦੋਂ ਅੱਗੇ ਕੋਈ ਆਪਾਂ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਮੁਸ਼ਕਲ ਆ ਜਾਂਦੀ ਹੈ। ਹੋ ਸਕਦਾ ਆਉਣ ਵਾਲੇ ਸਮੇਂ ਜਿਹੜੀਆਂ ਪੈਨਸ਼ਨਾਂ ਦੇ ਵਿੱਚ ਵੀ ਤੁਹਾਡੀਆਂ ਲੈ ਰਹੇ ਹੋ ਜਿਹੜੀਆਂ, ਉਹਨਾਂ 'ਚ ਵੀ ਮੁਸ਼ਕਲਾਂ ਆ ਸਕਦੀਆਂ ਨੇ। ਇਸ ਕਰਕੇ ਜਿਹੜੇ ਆਧਾਰ ਕਾਰਡ ਆ, ਤੁਸੀਂ ਆਪਣੇ ਆਧਾਰ ਸੈਂਟਰ ਤੇ ਜਾ ਕੇ, ਸੇਵਾ ਕੇਂਦਰ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਜਾ ਕੇ ਜਿਹੜੇ ਆਧਾਰ ਕਾਰਡ ਨੂੰ ਅਪਡੇਟ ਕਰੋ ਤੇ ਆਪਣੇ ਫਿੰਗਰਪ੍ਰਿੰਟ ਵੀ ਉਹ ਤੁਹਾਡੇ ਹੋ ਸਕਦੇ ਅੱਖਾਂ ਵਾਲੇ ਵੀ, ਠੀਕ ਆ, ਕਿਉਂਕਿ ਕੁਝ ਸਮੇਂ ਬਾਅਦ ਇਹਨੂੰ ਅਪਡੇਟ ਕਰਨਾ ਜ਼ਰੂਰੀ ਹੁੰਦਾ। ਉਹ ਸਮਾਂ ਹੁੰਦਾ ਵਾ, ਫਿਰ ਆਪਣੀ ਫੋਟੋ ਵਗੈਰਾ ਵੀ ਪੁਰਾਣੀ ਹੋ ਜਾਂਦੀ ਹੈ, ਉਹ ਸਾਰੇ ਚੀਜ਼ ਨੂੰ ਜਿਹੜਾ ਅਪਡੇਟ ਕਰਨਾ ਬਹੁਤ ਜ਼ਰੂਰੀ ਹੁੰਦਾ ਵਾ। ਅਪਡੇਟ ਰਹਿਣਾ ਚਾਹੀਦਾ ਆਧਾਰ ਕਾਰਡ ਨਾਲ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫਿਰ ਮੁਸ਼ਕਲ ਦਾ ਕਿਸੇ ਦਾ ਸਾਹਮਣਾ ਨਾ ਕਰਨਾ ਪਵੇ। ਤੇ ਅੱਜ ਜਿਹੜੀ ਆਪਣੀ ਗੱਲ ਹੈਗੀ ਆ ਬੁੱਢਾਪਾ ਪੈਨਸ਼ਨ ਤੇ ਆ, ਕਿਉਂਕਿ ਸਰਕਾਰ ਵੱਲੋਂ ਹਲੇ ਜਿਹੜੀ ਇਹ ਪਹਿਲਾਂ ਸਟਾਰਟਿੰਗ 'ਚ ਕਿਹਾ ਗਿਆ ਸੀ ਵੀ ਜਿਹੜੀ ਬੁੱਢਾਪਾ ਪੈਨਸ਼ਨ ਉਹ 2500 ਰੁਪਈਆ ਕੀਤੀ ਜਾਊਗੀ, ਤੇ ਪਹਿਲਾਂ ਤੋਂ ਇਹ 1500 ਰੁਪਈਆ ਚੱਲੀ ਆ ਰਹੀ ਹੈ। ਤੇ ਪਰ ਹਲੇ ਤੱਕ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਕੋਈ ਆਇਆ ਨਹੀਂਗਾ, ਪਰ ਕਹਿ ਰਹੇ ਆ ਵੀ ਜੁਲਾਈ ਮਹੀਨੇ ਦੇ ਵਿੱਚ ਜਿਹੜੀ ਆ ਪੈਨਸ਼ਨ 1500 ਰੁਪਈਏ ਤੋਂ 2500 ਰੁਪਈਏ ਹੋ ਜਾਊਗੀ, ਕਿਉਂਕਿ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਤੇ ਕਿਉਂਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜਿਹੜੀ ਸਰਕਾਰ ਆ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੁੰਦੀ ਹੈ। ਨੋਟੀਫਿਕੇਸ਼ਨ ਜਾਰੀ ਹੋਣ ਤੋਂ ਪਹਿਲਾਂ ਜਿਹੜੀਆਂ ਫਿਰ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਂਦਾ, ਜੋ ਵੀ ਕੰਮ ਜਿਹੜੇ ਪ੍ਰਤੀ ਵੀ ਕਰੀ ਜਾਂਦੀ ਹੈ, ਤੇ ਉਹ ਫਿਰ ਡੇਟ ਦਿੱਤੀ ਜਾਂਦੀ ਹੈ ਵੀ ਇਦਣ ਤੋਂ ਜਿਹੜੀਆਂ ਤੁਹਾਡਾ ਇਹਦੇ ਵਿੱਚ ਵਾਧਾ ਕਰਿਆ ਜਾਊਗਾ। ਉਹ ਹਾਲੇ ਤੱਕ ਸਰਕਾਰ ਵੱਲੋਂ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਈ। ਇਸ ਲਈ ਜਿਹੜੀ ਸਰਕਾਰ ਤੁਹਾਨੂੰ ਪੈਨਸ਼ਨ ਪਹਿਲਾਂ ਦੇ ਰਹੀ ਆ, ਜਿਵੇਂ 1500 ਰੁਪਈਆ ਤੁਹਾਡੇ ਖਾਤੇ ਵਿੱਚ ਆ ਰਿਹਾ, ਉਸੇ ਤਰ੍ਹਾਂ ਕੰਟੀਨਿਊ ਲਗਾਤਾਰ ਚਾਲੂ ਰਹੂਗਾ ਤੇ ਉਹਦੇ ਵਿੱਚ ਕੋਈ ਵਾਧਾ ਨਹੀਂ ਹੋਇਆ ਹਾਲੇ ਤੱਕ। ਹਾਂ, ਹੋ ਸਕਦਾ ਵੀ ਆਉਣ ਵਾਲੇ ਸਮੇਂ ਵਿੱਚ ਸਰਕਾਰ ਜਿਹੜੀ ਹੈ ਉਹ ਪੈਨਸ਼ਨ ਦੇ ਵਿੱਚ ਵਾਧਾ ਕਰ ਦੇਵੇ, ਪਰ ਉਹ ਵਾਧਾ ਕਰਨ ਤੋਂ ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਕਰੂਗੀ ਤੇ ਉਸ ਤੋਂ ਬਾਅਦ ਹੀ ਤੁਹਾਡੀ ਜਿਹੜੀ ਹੈ ਪੈਨਸ਼ਨ ਵੱਧ ਸਕੂਗੀ। ਇਸ ਕਰਕੇ ਅਫਵਾਹਾਂ ਚ ਨਾ ਆਓ, ਕਿਉਂਕਿ ਬਹੁਤ ਸਾਰੀਆਂ ਵੀਡੀਓ 'ਚ ਕਿਹਾ ਗਿਆ ਵੀ 2500 ਹੋ ਗਈ ਹੈ ਜੁਲਾਈ ਮਹੀਨੇ ਜਾਂ ਇੰਨੀ ਤਰੀਕ ਤੋਂ ਤੁਹਾਡੇ ਖਾਤਿਆਂ ਵਿੱਚ 2500 ਰੁਪਈਆ ਆ ਜਾਊਗਾ, ਤੇ ਉਹ ਬਿਲਕੁਲ ਅਫਵਾਹਾਂ ਨੇ, ਉਹ ਤੋਂ ਬਚੋ। ਜੇ ਕੋਈ ਇਦਾਂ ਦੀ ਨੋਟੀਫਿਕੇਸ਼ਨ ਆਊਗਾ ਤਾਂ ਆਪਾਂ ਫੇਰ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ ਵੀ ਹਾਂ, ਜਿਹੜੀ 2500 ਰੁਪਈਆ ਜਿਹੜੀ ਤੁਹਾਡੀ ਪੈਨਸ਼ਨ ਆ, ਉਹ ਇੰਨੀ ਤਰੀਕ ਤੋਂ ਚਾਲੂ ਹੋ ਜਾਊ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।